ਤਾਂ ਹਰੀਅੰ।
ਸਾਹਿਬ ਹੀ ਆਈ ਕਿ ਕੀ ਸੀ ਇਹ ਜੀਵ ਅਲਪੱਜ ਤੁੱਛ, ਸੋ ਵਿਕਾਰਾਂ ਦਾ ਗਰਸਿਆ ਹੋਇਆ, ਸੋ ਇਹਨਾਂ ਨੂੰ ਹਰੀਆਂ ਨੂੰ ਹਰੀ ਦਾ ਰੂਪ ਹੀ ਕਿਰਪਾ ਕਰਕੇ ਬਣਾ ਲਿਆ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਸੋ ਐਸੀ ਬਖਸ਼ਿਸ਼ ਕੀਤੀ, ਖਾਲਸੇ ਨੂੰ ਆਪਣਾ ਰੂਪ ਬਣਾ ਲਿਆ। ਹਰ ਹਰ ਜਨ ਦੁਈ ਏਕ ਹੈ, ਵਿਧ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਛਾਤੀ ਨਾਲ ਲਾ ਕੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ ਰਹੇ ਪੰਥ ਕੇ ਸੰਗ ਸਮੇਟੇ। ਹਜੂਰ ਕਲਿਆਣ ਕਿਵੇਂ ਹੋਵੇਗੀ? ਕਹਿੰਦੇ ਅੰਮ੍ਰਿਤ ਛਕ। ਅੰਮ੍ਰਿਤ ਛਕ ਕੇ ਬਣ ਗਿਆ ਭਾਈ ਜੀਵਨ ਸਿੰਘ, ਫਿਰ ਕਲਿਆਣ ਕਰ ਦਿੱਤੀ, ਆਪਣਾ ਰੂਪ ਹੀ ਬਣਾ ਲਿਆ ਸੱਚੇ ਪਾਤਸ਼ਾਹ ਜੀ ਨੇ। ਸੋ ਐਸੀ ਬਖਸ਼ਿਸ਼ ਕੀਤੀ ਹੈ, ਜਿਹੜਾ ਇਹ ਅਲਪੱਜ ਤੁੱਛ ਜੀਵ ਸੀ, ਸਹਿ ਵਰਗਾ ਮੌਤ ਰੂਪੀ ਸ਼ੇਰ ਤੋਂ ਹਰ ਸਮੇਂ ਡਰਦਾ ਰਹਿੰਦਾ ਸੀ, ਇਹਨੂੰ ਸ਼ੇਰ ਰੂਪ ਬਣਾਤਾ, ਆਪਣਾ ਰੂਪ ਹੀ ਹਰੀ ਨੇ ਬਣਾ ਲਿਆ। ਕਾਲ ਦਾ ਭੈ ਨਹੀਂ ਹੁਣ ਕਿਸੇ ਪ੍ਰਕਾਰ ਦਾ ਰਹਿ ਜਾਂਦਾ।
ਬੂੜੰ ਤਾਂ ਤਰੀਅੰ।
ਜਿਹੜੇ ਸੰਸਾਰ ਰੂਪੀ ਸਮੁੰਦਰ ਵਿੱਚ ਡੁੱਬ ਰਹੇ ਸਨ, ਉਹ ਤਰਨ ਵਾਲੇ ਬਣ ਗਏ, ਬਲਕਿ ਜਹਾਜ਼ ਬਣਾ ਦਿੱਤੇ। ਪਹਿਲਾਂ ਕਰਦਾ ਸੀ ਸਖੀ ਸਰਵਰ ਦੀ ਉਪਾਸਨਾ, ਭਾਈ ਮੰਝ ਤੇ ਡੁੱਬ ਰਿਹਾ ਸੀ ਆਪ ਵੀ। ਜਦੋਂ ਗੁਰੂ ਕੀ ਸ਼ਰਨ ਪਕੜੀ, ਸੇਵਾ ਕੀਤੀ ਤਾਂ ਹਜ਼ੂਰ ਨੂੰ ਸੇਵਾ ਪ੍ਰਵਾਨ ਹੋਈ, ਤਾਂ ਬਚਨ ਕੀਤੇ ਛਾਤੀ ਨਾਲ ਲਾ ਕੇ, ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਭਾਈ ਮੰਝ ਤੂੰ ਸਾਨੂੰ ਪਿਆਰਾ, ਅਸੀਂ ਤੈਨੂੰ ਪਿਆਰੇ। ਭਾਈ ਮੰਝ ਤੂੰ ਜਹਾਜ਼ ਵਰਗਾ ਹੈ। ਗੁਰਮੁਖਾ ਜਿਹੜਾ ਤੇਰੀ ਸੰਗਤ ਕਰੇਗਾ ਉਹਦਾ ਵੀ ਪਾਰ ਉਤਾਰਾ ਹੋਵੇਗਾ। ਸੋ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਡੁੱਬ ਰਹੇ ਸੀ ਜਿਹੜੇ ਸੰਸਾਰ ਸਮੁੰਦਰ ਵਿੱਚ, ਨਾਮ ਰੂਪੀ ਜਹਾਜ਼ ਤੇ ਚਾੜ੍ਹ ਕੇ ਬੇੜੇ ਬੰਨੇ ਕਰ ਦਿੱਤੇ ਉਹਨਾਂ ਦੇ। ਬੇਨਤੀ ਕੀਤੀ ਸੀ ਜਿਵੇਂ ਭਾਈ ਡੱਲੇ ਨੇ, ਸੱਚੇ ਪਾਤਸ਼ਾਹ ਸੱਚਖੰਡ ਵਿੱਚ ਪੀੜ੍ਹੀ ਦੀ ਜਗ੍ਹਾ। ਮਹਾਰਾਜ ਕਹਿੰਦੇ ਨਹੀਂ ਡੱਲਿਆ, ਨਹੀਂ ਮਿਲੇਗੀ। ਮਹਾਰਾਜ ਨਾਲੇ ਕਹਿੰਦੇ ਜੇ ਤੇਰੀ ਸੇਵਾ ਤੇ ਪ੍ਰਸੰਨ ਵਰ ਮੰਗ ਲੈ। ਸੱਚੇ ਪਾਤਸ਼ਾਹ ਕਹਿੰਦੇ ਰਾਜ ਭਾਗ ਵਧਾ ਦਿੰਦੇ ਆ, ਰਿੱਧੀਆਂ ਸਿੱਧੀਆਂ ਦੇ ਦਿੰਦੇ ਆ, ਫੌਜ ਵਧੇਗੀ, ਸਵਰਗ ਦਾ ਰਾਜ ਵੀ ਮਿਲ ਸਕਦਾ, ਉਮਰ ਲੰਬੀ ਹੋ ਸਕਦੀ ਹੈ, ਸੱਚਖੰਡ ਵਿੱਚ ਜਗ੍ਹਾ ਹੈ। ਮਹਾਰਾਜ ਮੈਂ ਤਾਂ ਉਹੀ ਦਾਤ ਮੰਗਣੀ ਹੈ, ਤੁਹਾਡੇ ਵਰਗੇ ਦਾਤੇ ਹੋਣ ਤੇ ਮੇਰੇ ਵਰਗਾ ਮੰਗਤਾ ਹੋਵੇ, ਫਿਰ ਹੁਣ ਘੱਟ ਕੀ ਚੀਜ਼ ਮੰਗਣੀ ਹੈ। ਰਾਜੇ ਦੇ ਕੋਲੋਂ ਤੂੜੀ ਦੀ ਪੰਡ ਮੰਗਦੇ ਆ, ਨਾ ਤਾਂ ਮੰਗਤਾ ਹੀ ਸੋਭਾ ਪਾਵੇਗਾ ਤੇ ਨਾ ਰਾਜਾ ਹੀ ਸੋਭਾ ਪਾਵੇਗਾ। ਸੋ ਤੁਸੀਂ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ ਹੋ, ਤੁਹਾਡੇ ਕੋਲ ਇਹੀ ਦਾਤ ਮੈਂ ਮੰਗਦਾ ਹਾਂ। ਹਜ਼ੂਰ ਕਹਿੰਦੇ ਫਿਰ ਖੰਡੇ ਦਾ ਅੰਮ੍ਰਿਤ ਛਕ, ਸਮੇਤ ਪਰਿਵਾਰ ਦੇ ਅੰਮ੍ਰਿਤ ਛਕਾਇਆ, ਨਾਲੇ ਆਪਣੇ ਮਿੱਤਰਾਂ ਦੋਸਤਾਂ ਸੰਬੰਧੀਆਂ ਨੂੰ ਲੈ ਕੇ ਆਇਆ, 125 ਦੀ ਗਿਣਤੀ ਤੱਕ ਕੇ ਨਾਲ ਲੈ ਕੇ ਆਇਆ। ਜਦੋਂ ਅੰਮ੍ਰਿਤ ਛਕ ਕੇ ਡੱਲਾ ਸਿੰਘ ਬਣਿਆ, ਫਿਰ ਇਹ ਬੇਨਤੀ ਕਰਨ ਲੱਗਾ, ਮਹਾਰਾਜ ਹੁਣ ਸੱਚਖੰਡ ਦੀ ਜਗ੍ਹਾ ਮਿਲੇਗੀ? ਹਜ਼ੂਰ ਕਹਿੰਦੇ ਹੁਣ ਤੈਨੂੰ ਇਕੱਲੇ ਨੂੰ ਤਾਂ ਕੀ ਸ਼ੰਕਾ, ਪੜ੍ਹ ਪੰਕਤੀ ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਤੇਰਾ ਸਾਰਾ ਪਰਿਵਾਰ ਹੀ ਬੇੜੇ ਚਾੜਤਾ ਸਿੰਘਾ, ਸਮੇਤ ਪਰਿਵਾਰ ਸੰਬੰਧੀਆਂ ਦੇ ਜਿੰਨਿਆਂ ਨੇ ਅੰਮ੍ਰਿਤ ਛਕਿਆ ਹੈ, ਗੁਰੂ ਕੇ ਬੇੜੇ ਤੇ ਚੜੇ, ਜੇ ਹੁਣ ਨਹੀਂ ਸੰਸਾਰ ਸਮੁੰਦਰ ਵਿੱਚ ਡੁੱਬੋਗੇ, ਸਾਰਿਆਂ ਨੂੰ ਸੱਚਖੰਡ ਵਿੱਚ ਜਗ੍ਹਾ ਮਿਲੇਗੀ। ਸੋ ਡੁੱਬਦੇ ਹਨ ਤਾਰ ਦਿੰਦੇ ਹਨ ਸੱਚੇ ਪਾਤਸ਼ਾਹ ਜੀ।